ਸਾਡੇ ਮਨ ਨੇ ਆਪਣੀਆਂ ਜਿਹੜੀਆਂ ਗਿਆਨ ਇੰਦਰੀਆਂ ਨੇ, ਕਰਮ ਇੰਦਰੀਆਂ ਨੇ ਤੇ ਸਾਡੇ ਸਰੀਰ ਦੇ ਅੰਦਰ ਜੋ ਸੂਖਮ ਪਰਿਵਾਰ ਵਸਦਾ ਹੈ, ਉਹਨਾਂ ਸਾਰਿਆਂ ਤੇ ਰਾਜ ਕਰਨਾ ਹੈ ਤੇ ਉਹਨਾਂ ਦੀ ਖੁਰਾਕ ਦਾ ਵੀ ਪ੍ਰਬੰਧ ਕਰਨਾ ਹੈ। ਆਪਾਂ ਨੂੰ ਸਾਡੇ ਮਨ ਦੀ ਖੁਰਾਕ ਦਾ ਨਹੀਂ ਪਤਾ, ਸਾਡੇ ਮਨ ਦੀ ਖੁਰਾਕ ਕੀ ਹੈ। ਫਿਰ ਉਹ ਵੀ ਸਾਨੂੰ ਗੁਰਮੁਖਾਂ ਨੇ ਸਮਝਾਇਆ ਕਿ ਸਾਡਾ ਜਿਹੜਾ ਅੰਮ੍ਰਿਤ ਰਸ ਹੈ, ਸਾਡੇ ਅੰਦਰ ਅੰਤਰ ਖੂਟਾ ਅੰਮ੍ਰਿਤ ਭਰਿਆ, ਕਹਿੰਦੇ ਸ਼ਬਦੇ ਕਾਢ ਪੀਏ ਪਨਿਹਾਰੀ। ਇਹ ਜੋ ਸ਼ਬਦ ਆਪਾਂ ਜਪਦੇ ਆਂ, ਇਹ ਜਪ ਜਪ ਕੇ ਜਪ ਜਪ ਕੇ ਉਹਨਾਂ ਨੇ ਆਪਾਂ ਨੂੰ ਸਮਝਾਇਆ ਕਿ ਅਸੀਂ ਆਪਣੇ ਅੰਦਰੋਂ ਅੰਮ੍ਰਿਤ ਪ੍ਰਗਟ ਕਰਨਾ ਤੇ ਉਸ ਅੰਮ੍ਰਿਤ, ਉਹ ਸਾਡਾ ਅੰਮ੍ਰਿਤ ਸਾਨੂੰ ਹਰ ਰੋਜ਼ ਮਿਲ ਰਿਹਾ ਹੈ। ਸਾਡੇ ਮਨ ਦੀ ਖੁਰਾਕ, ਜਿਵੇਂ ਤਨ ਦੀ ਖੁਰਾਕ ਦਾ ਸਾਡਾ ਇੱਧਰ ਪ੍ਰਬੰਧ ਕੀਤਾ ਹੋਇਆ ਹੈ, ਉਸੇ ਤਰ੍ਹਾਂ ਸਾਡੀ ਮਨ ਦੀ ਖੁਰਾਕ ਵੀ ਸਾਨੂੰ ਹਰ ਰੋਜ਼ ਮਿਲਦੀ ਹੈ। ਪਰ ਉਹ ਜਿਹੜੇ ਪੰਜ ਚੋਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਸਾਡਾ ਅੰਮ੍ਰਿਤ ਰਸ ਉਹ ਲੁੱਟੀ ਜਾਂਦੇ ਨੇ। ਅੰਮ੍ਰਿਤ ਰਸ ਲੁੱਟਣ ਕਰਕੇ ਸਾਡਾ ਮਨ ਕਮਜ਼ੋਰ ਹੋ ਗਿਆ। ਫਿਰ ਸਾਨੂੰ ਗੁਰਮੁਖਾਂ ਨੇ ਸਮਝਾਇਆ ਕਿ ਆਪਾਂ ਇੱਥੇ ਜਗਤ ਦੇ ਵਿੱਚ ਇੱਕ ਖੇਡ ਖੇਡਣ ਆਏ ਹੋਏ ਹਾਂ। ਉਹ ਖੇਡ ਕੀ ਹੈ? ਜਿਵੇਂ ਆਪਾਂ ਦੁਨਿਆਵੀ ਖੇਡ ਦੇਖਦੇ ਹਾਂ, ਦੋ ਖਿਡਾਰੀ ਹੁੰਦੇ ਨੇ ਤੇ ਉਹਨਾਂ ਦੇ ਵਿੱਚ ਜਿੱਤ ਹਾਰ ਹੋਣੀ ਹੁੰਦੀ ਹੈ। ਇਸੇ ਤਰ੍ਹਾਂ ਇਹ ਸੂਖਮ ਖੇਡ ਹੈ। ਇਹ ਜਿਹੜੀ ਸੂਖਮ ਖੇਡ ਹੈ, ਇਹਦੇ ਵਿੱਚ ਖੇਡਦਾ ਕੌਣ ਹੈ? ਸਾਡਾ ਮਨ ਤੇ ਪੰਜ ਚੋਰ, ਜਿਨ੍ਹਾਂ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਕਿਹਾ, ਉਹਨਾਂ ਦੇ ਨਾਲ ਇਹਦੀ ਖੇਡ ਹੈ। ਮਨ ਕੱਲਾ ਕਿਉਂ ਆ? ਕਿਉਂਕਿ ਇਹ ਤਾਂ ਰਾਜਾ ਸੀ। ਜਿਹੜਾ ਰਾਜਾ ਹੁੰਦਾ ਹੈ ਉਹਦੇ ਕੋਲ ਤਾਂ ਸਾਰੀਆਂ ਤਾਕਤਾਂ ਹੁੰਦੀਆਂ ਨੇ, ਪਰ ਸਾਡੇ ਕੋਲ ਉਹ ਸਾਰੀਆਂ ਤਾਕਤਾਂ ਕਿਉਂ ਨਹੀਂ ਰਹੀਆਂ? ਕਿਉਂਕਿ ਜਿਵੇਂ ਹੀ ਇੱਥੇ ਦੁਨੀਆ ਦੇ ਵਿੱਚ ਪ੍ਰਵੇਸ਼ ਹੋਇਆ ਸਾਡੇ ਮਨ ਦਾ, ਉਹ ਸਾਰਾ ਕੁਝ ਭੁੱਲ ਗਿਆ। ਕਿਉਂਕਿ ਗੁਰਬਾਣੀ ਗੁਰੂ ਦਾ ਫਰਮਾਨ ਕਹਿੰਦੇ, ਦੀਪ ਵਾਰੀ ਪੁਰਖ ਵਧਾਤੇ ਬਹੁੜ ਬਹੁੜ ਦਿਨ ਵਾਧੇ। ਸਾਨੂੰ ਜਿਵੇਂ ਹੀ ਸਾਡਾ ਜਨਮ ਹੋਇਆ, ਭਵਾਲੀ ਦੇ ਕੇ ਛੱਡਿਆ, ਭਾਵ ਸਾਡੀ ਮਾਲਕ ਦੇ ਨਾਲ ਜਿਹੜੀ ਲਿਵ ਜੁੜੀ ਹੋਈ ਸੀ ਉਹਨੂੰ ਤੋੜਤਾ।
ਇਹ ਖੇਡ ਸਾਨੂੰ ਸਾਰਾ ਮਾਲਕ ਨੇ ਪਹਿਲਾਂ ਹੀ ਸਮਝਾਇਆ ਹੋਇਆ ਸੀ। ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤੇ ਖੇਲ ਰਚਾਇਆ। ਅਸੀਂ ਤਾਂ ਉਹ ਖੇਡ ਦੇ ਵਿੱਚ ਖੇਡਣ ਵਾਸਤੇ ਸਾਡੇ ਮਨ ਨੂੰ ਭੇਜਿਆ ਗਿਆ। ਹੁਣ ਮਨ ਇਹ ਪੰਜਾਂ ਨੇ ਆਪਣੀ ਖੇਡ ਸ਼ੁਰੂ ਕਰਤੀ। ਇਹ ਸਾਨੂੰ ਫੁਰਨੇ ਦਿੰਦੇ ਨੇ, ਵਿਚਾਰ ਦਿੰਦੇ ਨੇ, ਤੇ ਸਾਡਾ ਮਨ ਹੈ ਜਿਹੜਾ ਇਹਨਾਂ ਦਾ ਸਾਥੀ ਬਣ ਗਿਆ। ਹੁਣ ਇਹਨਾਂ ਦਾ ਸਾਥੀ ਬਣਨ ਕਰਕੇ ਇਹਨੂੰ ਆਪਣੀ ਸੁੱਧ ਬੁੱਧ ਹੀ ਨਹੀਂ ਰਹੀ, ਨਾ ਇਹਨੂੰ ਆਪਣੀ ਖੁਰਾਕ ਦਾ ਚੇਤਾ ਰਿਹਾ, ਨਾ ਇਹਨੂੰ ਆਪਣੇ ਰਾਜ ਭਾਗ ਦਾ ਚੇਤਾ ਰਿਹਾ। ਸੋ ਇਹ ਸਾਰਾ ਜਿਹੜਾ ਖੇਡ ਹੈ ਗੁਰਮੁਖੋ, ਆਪਾਂ ਨੂੰ ਪਹਿਲਾਂ ਕੁਝ ਵੀ ਨਹੀਂ ਸੀ ਪਤਾ, ਆਪਾਂ ਬਿਲਕੁਲ ਨਹੀਂ ਸੀ ਜਾਣਦੇ, ਤੇ ਮਾਲਕ ਨੇ ਆਪਣੇ ਤੇ ਮਿਹਰ ਕੀਤੀ ਆ। ਪਰਮਾਤਮਾ ਨੇ ਇਹੋ ਜਿਹੇ ਗੁਰਮੁਖਾਂ ਨੂੰ ਆਪਣੇ ਘਰੋਂ ਭੇਜ ਕੇ ਇੱਥੇ ਸਾਡਾ ਉਧਾਰ ਕੀਤਾ। ਨਹੀਂ ਤਾਂ ਆਪਾਂ ਸੋਚ ਕੇ ਦੇਖੋ ਸਾਰੇ, ਆਪਾਂ ਨੂੰ ਇਹ ਗੱਲ ਕਦੋਂ ਸਮਝ ਲੱਗਣੀ ਸੀ ਜੇ ਭਾਈ ਸਾਹਿਬ ਨਾ ਸਮਝਾਉਂਦੇ। ਇਹ ਤਾਂ ਅਕਾਲ ਪੁਰਖ ਨੇ ਰਹਿਮ ਕੀਤਾ ਸਾਡੇ ਤੇ, ਤੇ ਉਹਨਾਂ ਗੁਰਮੁਖਾਂ ਨੂੰ ਇੱਥੇ ਭੇਜਿਆ। ਉਸ ਤੋਂ ਵੱਡੇ ਭਾਗ ਗੁਰਮੁਖੋ ਦੁਨੀਆ ਤੋਂ ਹੋਰ ਵੀ ਕਿੰਨੀ ਵਸਦੀ ਹੈ, ਆਪਾਂ ਨੂੰ ਉਹਨਾਂ ਦਾ ਸੰਗ ਪ੍ਰਾਪਤ ਹੋ ਗਿਆ। ਨਹੀਂ ਤਾਂ ਆਪਾਂ ਦੇਖਦੇ ਹਾਂ ਹੁਣ ਦੁਨੀਆ ਦੇ ਵਿੱਚ ਕਿਹੋ ਜਿਹੇ ਕਿਹੋ ਜਿਹੇ ਪਖੰਡੀ ਸਾਧ ਜਿਹੜੇ ਨੇ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ। ਲੋਕ ਬਹੁਤ ਸਾਰੇ ਜੀਵ ਕਿਉਂਕਿ।